ਪਾਰਲੀਮੈਂਟ ਜਿਹੜਾ ਇਲੈਕਟਡ ਮੈਂਬਰ ਪਾਰਲੀਮੈਂਟ, ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਆ ਲੋਕਾਂ ਦਾ, ਉਹਨੂੰ ਰੋਕਿਆ ਜਾ ਰਿਹਾ। ਇਹਦਾ ਮਤਲਬ ਕਿਤੇ ਨਾ ਕਿਤੇ ਬਹੁਤ ਵੱਡੀ ਘਬਰਾਹਟ ਆ ਇਹਨੂੰ ਦੇਖਦੇ ਹੋਏ। ਪਰ ਮੇਰੀ ਕੋਈ ਗੱਲ ਨਹੀਂ ਹੋਈ। ਮੈਂ ਮੈਂ ਗੱਲ ਮੈਂ ਇਹਨਾਂ ਨਾਲ ਕੀ ਗੱਲ ਕਰਨੀ ਹੈ, ਮੈਨੂੰ ਦੱਸੋ। ਆ ਤੁਹਾਡੇ ਮੂਹਰੇ ਖੜੇ ਆ ਯਾਰ, ਉਦਘਾਟਨ ਸਰਕਾਰਾਂ ਕਰਦੀਆਂ ਹੁੰਦੀਆਂ।
ਪੁਲਿਸ ਕਹਿ ਰਹੀ ਸਿਕਿਉਰਿਟੀ ਰੀਜ਼ਨ ਕਰਕੇ ਬਿੱਟੂ ਜੀ ਨੂੰ ਘਰ ਦੇ ਵਿੱਚ ਰੱਖਿਆ ਗਿਆ ਵਾ।
ਜਿਹੜਾ ਤੁਸੀਂ ਉਦਘਾਟਨ ਦੀ ਗੱਲ ਕਰਦੇ ਹੋ, ਉਹ ਉਦਘਾਟਨ ਤਾਂ ਗਵਰਨਮੈਂਟ ਨੇ ਕਰਨਾ ਹੈ, ਸਰਕਾਰ ਕਰਦੀ ਹੁੰਦੀ ਹੈ ਉਦਘਾਟਨ। ਅਸੀਂ ਉਦਘਾਟਨ ਕਿਵੇਂ ਕਰ ਸਕਦੇ ਹਾਂ? ਸਾਡੇ ਕੋਲ ਤਾਂ ਕੋਈ ਅਧਿਕਾਰ ਐਸਾ ਕਿਹੜਾ ਏ ਜਿਹੜਾ ਕਿ ਜਿਹੜੇ ਮਹਿਕਮੇ ਹੁੰਦੇ ਆ ਉਹ ਉਦਘਾਟਨ ਕਰਾਉਂਦੇ ਹੁੰਦੇ ਆ। ਹਾਂ, ਜੇ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਹਜੇ ਇਹੀ ਲੱਗਦਾ ਵੀ ਕਾਂਗਰਸ ਪਾਰਟੀ ਉਹ ਸਰਕਾਰ 'ਚ ਆ, ਉਹਨਾਂ ਨੇ ਉਦਘਾਟਨ ਕਰਨੇ ਆ, ਸੰਜੇ ਤਲਵਾਰ ਜੀ ਨੇ ਜਾਂ ਮੈਂ ਹੀ ਉਦਘਾਟਨ ਕਰਨੇ ਆ, ਫਿਰ ਬਹੁਤ ਚੰਗੀ ਗੱਲ ਆ, ਫਿਰ ਉਦਘਾਟਨ ਵੀ ਕਰਾਂਗੇ। ਉਦਘਾਟਨ ਅੱਜ ਅੱਜ ਰੋਕ ਲੈਣਗੇ, ਚਲੋ ਕਿੰਨਾ ਚਿਰ ਰੋਕ ਲੈਣਗੇ? ਮੈਂ ਇਹਨਾਂ ਦੀ ਅਕਲ ਤੇ ਦਾਦ ਦਿੰਨਾ, ਮੈਂ ਇਹਨਾਂ ਦੀ ਅਕਲ ਤੇ ਵੀ ਇਹ ਕੀ ਮੈਨੂੰ ਸਵੇਰੇ ਆ ਕੇ ਰੋਜ਼ ਮੈਨੂੰ ਬੰਦ ਕਰਿਆ ਕਰਨਗੇ। ਇਹਨਾਂ ਦੇ ਨਾਲੋਂ ਤਾਂ ਸੌ ਬੰਦਾ ਮੇਰੇ ਨਾਲ ਸਿਕਿਉਰਿਟੀ ਦਾ ਏ, ਉਹਨੂੰ ਹੀ ਦੱਸ ਦਿਆ ਕਰਨ ਇਹ ਸਵੇਰੇ ਵੀ ਭਾਈ ਤੁਸੀਂ ਉਹ ਤਾਲੇ ਲਾ ਲਓ। ਇਹਨਾਂ ਦੀ ਨਫਰੀ ਨਾਲੋਂ ਵੱਧ ਮੇਰੇ ਨਾਲ ਗਨਮੈਨ ਨੇ, ਉਹ ਵੀ ਉਹ ਵੀ ਸਰਕਾਰ ਦੇ ਆ। ਇੱਕ ਸੁਨੇਹਾ ਦੇ ਕੇ ਚੰਡੀਗੜ੍ਹੋਂ ਇਹਨਾਂ ਦਾ ਡੀਜੀਪੀ ਉਹਨਾਂ ਨੂੰ ਸੁਨੇਹਾ ਦੇ ਦਿਆ ਕਰੇ ਵੀ ਅੱਜ ਭਾਈ ਬਾਹਰ ਨਾ ਜਾਣ ਦਿਓ ਇਹਨਾਂ ਨੂੰ ਵਿਚਾਰਿਆਂ ਨੂੰ, ਕਾਹਨੂੰ ਇਹ ਲੋਕਾਂ ਦੀ ਸੇਵਾ ਕਰਨ। ਅਸੀਂ ਤਾਂ ਲਾਅ ਅਬਾਈਡਿੰਗ ਸਿਟੀਜ਼ਨ ਆ, ਕਾਨੂੰਨ ਤੋਂ ਬਾਹਰ ਅਸੀਂ ਜਾਣਾ ਨਹੀਂ। ਤੇ ਪੁਲਿਸ ਸਾਡੇ, ਇਹ ਸਾਡੇ ਭਾਈ ਨੇ, ਸਾਡੇ ਭਰਾ ਨੇ, ਸਾਡੇ ਨੇ, ਅਸੀਂ ਇਹਨਾਂ ਨੂੰ ਕਿਉਂ ਤੰਗ ਕਰਨਾ ਹੈ?
ਬਿੱਟੂ ਜੀ, ਅੱਜ ਕੀ ਗੱਲ ਹੋਈ ਆ ਏਸੀਪੀ ਸਾਹਿਬ ਦੀ ਅੰਦਰ ਕੀ ਗੱਲਬਾਤ ਹੋਈ ਹੈ?
ਨਹੀਂ ਨਹੀਂ, ਮੈਂ ਅਸੀਂ ਕਿਉਂ ਗੱਲ ਕਰੀਏ?
ਨਹੀਂ, ਉਹਨਾਂ ਨੇ ਕੀ ਕਿਹਾ ਤੁਹਾਨੂੰ, ਕਿਉਂ ਬੰਦ ਕੀਤਾ ਗਿਆ ਹੈਗਾ ਜੀ?
ਨਾ, ਸਾਡੇ ਨਾਲ ਸਾਡੇ ਨਾਲ ਕੋਈ ਗੱਲ ਨਹੀਂ, ਕੋਈ ਇਹਨਾਂ ਕੋਲ ਜਵਾਬ ਨਹੀਂ, ਕੋਈ ਇਹਨਾਂ ਕੋਲ ਗੱਲ ਨਹੀਂ। ਆ ਤੁਸੀਂ ਪੁੱਛ ਲਓ, ਤੁਹਾਡੇ ਮੂਹਰੇ ਖੜੇ ਆ, ਵੀ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਆ ਬਈ।
ਸਰ, ਉਹ ਸਵਾਲ ਦਾ ਜਵਾਬ ਇਹ ਦੇ ਰਹੇ ਕਿ ਸਿਕਿਉਰਿਟੀ ਰੀਜ਼ਨ ਇਸ ਕਰਕੇ ਬਿੱਟੂ ਜੀ ਨੂੰ ਬਾਹਰ ਨਹੀਂ ਜਾ ਦਿੱਤਾ ਜਾ।
ਕਾਹਦਾ ਸਿਕਿਉਰਿਟੀ ਕੋਈ ਥ੍ਰੈਟ ਆਈ ਹੈ ਤੁਹਾਨੂੰ ਜੀ?
ਉਹ ਇਹ ਕਹਿ ਰਹੇ ਆ ਕਿ ਸਿਕਿਉਰਿਟੀ ਰੀਜ਼ਨ ਆ।
ਇਹਨਾਂ ਨੇ ਸਿਕਿਉਰਿਟੀ ਦੀ ਕੋਈ ਤੁਹਾਨੂੰ ਥ੍ਰੈਟ ਆਈ ਹੋਵੇ, ਤੁਸੀਂ ਕੋਈ ਨਹੀਂ, ਤੁਸੀਂ ਤਾਂ ਨਹੀਂ ਕੋਈ ਕਿਹਾ ਹੈਗਾ ਵੀ ਸਿਕਿਉਰਿਟੀ ਵਧਾਈ ਜਾਵੇ ਤਾਂ ਵਧਾਤੀ ਹੋਵੇ ਇਹਨਾਂ ਨੇ?
ਉਹ ਵੀ ਇਹਨਾਂ ਨੂੰ ਪਤਾ ਹੋਊਗਾ, ਮੈਨੂੰ ਤਾਂ ਸਿਕਿਉਰਿਟੀ ਗੇਟ ਬੰਦ ਕਰਕੇ ਆ ਤਾਲੇ ਲਾ ਕੇ, ਪਰ ਐਸਾ
ਇਹੋ ਲੱਗਦਾ
ਰੱਸੀਆਂ ਲਾਈਆਂ ਜੀ,
ਤਾਲਾ ਇਹਨਾਂ ਦੇ ਜ਼ਿਹਨ 'ਚ ਵੜਿਆ, ਇਹਨਾਂ ਦੇ ਭਗਵੰਤ ਮਾਨ ਦੇ ਵੀ ਤਾਲਾ ਵੜਿਆ, ਇਹਨਾਂ ਦੇ ਵੀ ਤਾਲਾ।
ਰੱਸੀਆਂ ਲਾਈਆਂ ਜੀ, ਅੱਜ ਤਾਲਾ ਨਹੀਂ ਲਾਇਆ।
ਇਹ ਉਦਣ ਦੇ ਤਾਲੇ ਹੀ ਲਾਉਂਦੇ ਹੀ ਫਿਰਦੇ ਆ। ਇਹਨਾਂ ਦੇ ਦਿਮਾਗ ਦੇ ਵਿੱਚ ਤਾਲਾ ਜਿਹੜਾ ਉਹ ਛਾਪ ਛੱਡ ਕੇ ਐਸੀ ਵੀ ਜਿੱਥੇ ਦੇਖਦੇ ਤਾਲੇ ਚੱਕੀ ਫਿਰਦੇ ਆ। ਪਰ ਅਸੀਂ ਬੜਾ ਦੇਖੋ, ਸਾਨੂੰ ਕੋਈ ਫਰਕ ਨਹੀਂ। ਅਸੀਂ ਜੇਲ੍ਹ ਵੀ ਜਾਏ ਆ ਚਾਰ ਪੰਜ ਦਿਨ ਪਹਿਲਾਂ, ਹੋਰ ਲੈ ਜਾਣ ਕਿੱਥੇ ਲੈ ਕੇ ਜਾਣਾ। ਇਹਨਾਂ ਦੀ ਐਸੀ ਮੰਜੀ ਠੋਕਣੀ ਆ ਇਹ ਆਮ ਆਦਮੀ ਸਰਕਾਰ ਦੀ, ਇਹ ਰਾਘਵ ਚੱਢੇ ਕੇਜਰੀਵਾਲ ਦੀ, ਇਹਨਾਂ ਦੀਆਂ ਪਜਾਮੀਆਂ ਲਾਹੁਣੀਆਂ ਹੀ ਲਾਹੁਣੀਆਂ। ਇਹ ਕੁਝ ਕਰ ਲੈਣ। ਇਹ ਤਾਂ ਇਹ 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 ਤਾਂ ਇਹ ਤਾਂ ਜਿੱਦਣ ਹੁਣ ਉਰੇ ਆਉਣਗੇ, ਜੇ ਅੱਜ ਆਹ ਕੰਮ ਕਰ ਰਹੇ ਆ, ਸਾਨੂੰ ਰੋਕ ਰਹੇ ਆ, ਤੇ ਤੁਸੀਂ ਕੀ ਸੋਚਦੇ ਹੋ ਭਗਵੰਤ ਮਾਨ ਤੇ ਕੇਜਰੀਵਾਲ ਲੁਧਿਆਣੇ 'ਚ ਵੜ ਜਾਣਗੇ ਫਿਰ? ਜੇ ਅੱਜ ਆਹ ਗੱਲ ਕਰਨਗੇ ਤਾਂ ਫਿਰ ਰਾਤਾਂ ਨੂੰ ਤਾਂ ਯਾਰ ਪਤਾ ਨਹੀਂ ਕੀ ਹਾਲਾਤ 'ਚ ਹੁੰਦੇ ਆ। ਰਾਤ ਦੀ ਗੱਲ ਛੱਡੋ ਇਹਨਾਂ ਦੀ, ਗੱਲ ਦਿਨੇ ਦੀ ਕਰੋ।
ਤੇ ਸਰ, ਰਾਘਵ ਚੱਢੇ ਤਾਂ ਹੁਣ ਹੋਰ ਵੀ ਨੇ ਬਹੁਤ ਬੰਦੇ।
ਤੇ ਫਿਰ ਤਾਂ ਹੀ ਨਾ ਕਿਤੇ ਰਾਤ ਤਾਂ ਹੀ ਨਾ ਕਰ ਰਹੇ ਹੁਣ।
ਨਹੀਂ ਰਾਗ
ਤੇ ਅਸੀਂ ਕਿਹੜਾ ਇਹਨਾਂ ਦੇ ਨਾਲ ਜਾ ਕੇ ਸੌਣ ਦੀ ਗੱਲ ਕਰਦੇ ਆ ਬਈ।
ਬਿੱਟੂ ਜੀ, ਕਿਉਂ ਰਾਘਵ ਚੱਡੇ ਨਾਲ ਕੀ ਹੈਗਾ ਤੇ ਹੋਰ ਰਾਘਵ ਚੱਡੇ ਨਾਲ ਹੋਰ ਵੀ ਬਹੁਤ ਲੀਡਰ ਨੇ ਇਹਨਾਂ ਦੇ, ਕੇਜਰੀਵਾਲ ਆ, ਹੋਰ ਰਾਘਵ ਚੱਡਾ ਟਾਰਗੇਟ ਕਿਉਂ ਆ?
ਹਾਂਜੀ, ਉਹੀ ਉਹੀ ਸਭ ਤੋਂ ਪਹਿਲਾਂ ਲੁੱਟ ਕੇ ਉਹ ਲੈ ਕੇ ਗਿਆ ਲੁਧਿਆਣੇ ਨੂੰ। ਪਰ ਅੱਜ ਗੱਲ ਇਹ ਆ ਵੀ ਐਨ ਨੀਂਦਾਂ ਹਰਾਮ ਹੋਈਆਂ ਪਈਆਂ ਇਹਨਾਂ ਦੀਆਂ। ਮਤਲਬ ਪੁਲਿਸ ਵਿਚਾਰੀ ਕੀ ਕਰ ਲੂਗੀ? ਪੁਲਿਸ ਤਾਂ ਵਿਚਾਰੀ ਗੈਂਗਸਟਰਾਂ ਨੂੰ ਰੋਕੇ ਜਾਂ ਚੋਰਾਂ ਨੂੰ ਰੋਕੇ ਜਾਂ ਜੇਬ ਕਤਰਿਆਂ ਨਸ਼ਿਆਂ ਨੂੰ ਰੋਕੇ। ਇਹ ਵਿਚਾਰਿਆਂ ਦਾ ਜ਼ੋਰ ਸਾਰੀ ਸਰਕਾਰ ਦਾ ਸਾਡੇ ਤੇ ਹੀ ਲਵਾਇਆ ਹੋਇਆ। ਮੈਨੂੰ ਇਹ ਦੱਸੋ ਤਾਂ ਸਹੀ, ਇਹਨਾਂ ਨੂੰ ਮੈਂ ਇਹ ਪੁੱਛਿਆ ਜਾਂ ਤੁਸੀਂ ਪੁੱਛੋ ਵੀ ਕੋਈ ਨੋਟਿਸ ਹੈ ਇਹਨਾਂ ਕੋਲ? ਇਹ ਗੱਲ ਤਾਂ ਦੱਸਣ, ਇਹਨਾਂ ਨੂੰ ਪੁੱਛੋ ਵੀ ਹਾਂ ਰੀਜ਼ਨ ਕੀ ਆ,
ਬਸ ਸਿਕਿਉਰਿਟੀ ਰੀਜ਼ਨ ਦੱਸ ਰਹੇ ਜੀ, ਬਸ ਇਹੀ ਕਹਿ ਰਹੇ ਜੀ।
ਸਿਕਿਉਰਿਟੀ ਕਾਹਦਾ ਰੀਜ਼ਨ ਹੋ ਗਿਆ?
ਬਿੱਟੂ ਜੀ, ਤੁਸੀਂ ਦੁਬਾਰਾ ਪ੍ਰੋਜੈਕਟ ਤੇ ਜਾਓਗੇ ਹੁਣ ਤਾਂ ਤੁਹਾਨੂੰ ਘਰ ਦੇ ਅੰਦਰ ਬੰਦ।
ਜਾਏਂਗੇ ਤੁਸੀਂ ਹੁਣ ਇੱਥੋਂ ਦੇ ਬਾਹਰ?
ਅਸੀਂ ਤਾਂ ਰੋਜ਼ ਜਾਣਾ
ਨਹੀਂ, ਅੱਜ ਜਾਏਂਗੇ ਹੁਣ? ਇਹਨਾਂ ਨੇ ਨਜ਼ਰਬੰਦ ਕੀਤਾ, ਅੱਜ ਜਾਣ ਦਾ ਕੋਸ਼ਿਸ਼।
ਯਾਰ। ਹੁਣ ਮੈਂ ਇਹਨਾਂ ਨੂੰ ਇਹਨਾਂ ਦੇ ਉੱਤੇ ਜੀ ਗੱਡੀਆਂ ਚੜਾ ਕੇ ਜਾਣਾ? ਇਹ ਤਾਂ ਸਾਡੇ ਭਰਾ ਨੇ ਨਾ। ਜੇ ਕੇਜਰੀਵਾਲ ਜਾਂ ਹੋਰ ਮੂਹਰੇ ਖੜਾ ਹੋ ਫਿਰ ਤਾਂ ਅਸੀਂ ਦੇਖ ਲਈਏ।
ਇਹ ਕਿੰਨੇ ਕਿੰਨੇ ਘੰਟੇ ਹੋ ਗਏ ਜੀ ਨਜ਼ਰਬੰਦ ਨੂੰ?
ਇਹ ਸਵੇਰ ਦੇਖੋ, ਜੇ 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 ਕਿਸੇ ਨੇ ਕੋਈ ਕਿਸੇ ਚੀਜ਼ ਦੀ ਕੋਈ ਦਵਾਈ ਦੀ ਲੋੜ, ਕੋਈ ਕਿਸੇ ਨੂੰ ਪਾਣੀ ਦੀ ਲੋੜ, ਸਾਰਾ ਮਹੱਲਾ ਇੱਥੇ ਸਾਰੇ ਐਸਪੀ ਰਹਿੰਦੇ ਆ, ਇੱਥੇ ਆਈਪੀਐਸ ਆਫੀਸਰ ਰਹਿੰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਵੀ ਤੰਗ ਕਰਨ ਲੱਗੇ ਹੋਏ ਆ।
ਗਿਆਰਾਂ ਵਜੇ, ਗਿਆਰਾਂ ਵਜੇ।
ਠੀਕ ਹੈ ਜੀ, ਧੰਨਵਾਦ।
ਇਹ ਦੇਖੋ, ਇਹ ਕਦੇ ਜੰਮੂ ਕਸ਼ਮੀਰ 'ਚ ਹੀ ਹਾਲਾਤ ਨਹੀਂ ਹੋਇਆ।
ਬਸ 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 ਪਿੱਛੇ
ਪ੍ਰਧਾਨ ਜੀ ਦੀ ਮੰਨੋ ਏ।
ਚਲੋ ਪਿੱਛੇ ਹੋ, ਪਿੱਛੇ ਹੋ ਜਾਓ ਯਾਰ, ਬੰਦਾ ਕੰਮ ਕਰਾ।
ਥੋੜਾ ਪਿੱਛੇ ਆ ਜਾਓ ਯਾਰ।
ਕਦੇ ਮੀਡੀਆ ਨੇ ਮੈਨੂੰ ਨਹੀਂ ਲੱਗਦਾ ਲੁਧਿਆਣੇ ਦੀ ਨੇ ਹਾਲ ਦੇਖਿਆ ਹੋਊ। ਪਹਿਲੀ ਵਾਰ ਹੋਇਆ ਗੇਟ ਮਹੱਲੇ ਦਾ ਹੀ ਬੰਦ ਕਰ ਦਿੱਤਾ।
ਮੈਂ ਬੜਾ ਸ਼ਾਰਟ ਕਰਾਂ।
ਓ ਧੁੰਨੇ, ਓਏ ਹੋ ਜੋ ਢਿੱਡ ਪਿੱਛੇ ਪਹਿਲਾਂ ਹੀ ਭੱਜਾ ਸਾਰਿਆਂ ਦੇ ਸਾਡੇ ਬੰਦੇ ਆ।
ਤਸਵੀਰਾਂ ਦੇ ਵਿੱਚ ਰਵਨੀਤ ਬਿੱਟੂ ਨੂੰ ਨਜ਼ਰਬੰਦ ਕੀਤਾ ਤੇ ਨੀਚੇ ਰੱਸੀ ਹੈ ਜਿਹੜੀ ਲੱਗੀ ਹੋਈ ਹੈ ਤੇ ਬਾਹਰ ਹੈ ਜਿਹੜੀ ਸਵੇਰ ਦਾ ਗਿਆਰਾਂ ਵਜੇ ਤੋਂ ਕਹਿੰਦੇ ਨਜ਼ਰਬੰਦ
ਜਮਾ ਕਾਇਮ ਆ ਬਿਲਕੁਲ। ਪਰ ਇੱਕ ਗੱਲ ਮੈਂ ਕਹਿਣਾ ਮੀਡੀਆ ਮੂਹਰੇ, ਇਹ ਜਿਹੜਾ ਬਗੈਰ ਟ੍ਰੈਸਪਾਸਿੰਗ ਦਾ ਕੇਸ, ਜਿਹੜੀ ਪੁਲਿਸ ਨਜਾਇਜ਼ ਅੰਦਰ ਵੜਦੀ ਆ, ਉਹਨਾਂ ਨੂੰ ਥੋੜਾ ਜਿਹਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਸਭ ਦੇ ਪਰਿਵਾਰ ਅੰਦਰ ਫੈਮਿਲੀ ਆ, ਇਹ ਧੱਕੇ ਨਾਲ ਅੰਦਰ ਵੜ ਜਾਂਦੇ ਆ।
ਤਸਵੀਰਾਂ।
ਉਹ ਇਹਨਾਂ ਨੂੰ ਥੋੜੀ ਅਕਲ ਵਰਤਣੀ ਚਾਹੀਦੀ ਆ। ਇਹਨਾਂ ਦੀ ਮੈਂ ਗੱਲ ਡੀਜੀਪੀ ਸਾਹਿਬ ਨਾਲ ਵੀ ਕਰੂੰਗਾ ਵੀ ਇਹ ਥੋੜਾ ਜਿਹਾ ਆਪਣੇ ਆਪ ਨੂੰ ਕੰਟਰੋਲ 'ਚ ਰੱਖਣ। ਇੰਨਾ ਕਿ ਇੰਨੀ ਜ਼ਰੂਰ ਇਹਨਾਂ ਨੂੰ ਸਮਝਦਾਰੀ ਵਰਤਣੀ ਚਾਹੀਦੀ ਹੈ ਵੀ ਕਿਸੇ ਦੇ ਘਰੇ ਕਿਸੇ ਵੀ ਕਿਸੇ ਵਾਰੰਟ ਤੋਂ ਕਿਸ ਤੋਂ ਬਗੈਰ ਹੈ ਵੜਨਾ ਨਹੀਂ ਚਾਹੀਦਾ। ਤੁਸੀਂ ਬਾਹਰ ਖੜੋ, ਗੇਟ ਬੰਦ ਕਰੋ, ਜੀ ਸੱਦ ਕੇ ਖੜੋ।
ਨਹੀਂ, ਐਸਐਚਓ ਸਾਹਿਬ ਨੂੰ ਕਹੋ ਪੁੱਛਿਆ ਜੀ, ਅਸੀਂ ਆਪਣੇ ਆਪਣੀ ਐਮਪੀ ਨੂੰ ਨਹੀਂ ਮਿਲਣ ਜਾ ਸਕਦੇ।
ਤੁਸੀਂ ਕਿਹਨੂੰ ਮਿਲਣ ਆਏ ਹੋ? ਕਿਹਨੂੰ ਮਿਲਣ ਆਏ ਹੋ?
ਮੈਂ ਮੈਂ ਐਮਪੀ ਸਾਹਿਬ ਨੂੰ ਮਿਲਣ ਆਇਆ ਜੀ।
ਆ ਬਿਲਕੁਲ ਸਾਨੂੰ ਮਿਲਣਾ ਇਹ ਕੰਮ ਆ ਉਹਨਾਂ ਨੂੰ ਸੌ।
ਮੇਰੀ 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 ਵਾਈਫ ਨੂੰ ਕੈਂਸਰ ਹੈ, ਮੈਂ ਐਮਪੀ ਸਾਹਿਬ ਦੀ ਰਿਕਮੈਂਡੇਸ਼ਨ ਲੈਣ ਆਇਆ।
ਹਾਂ, ਕਿ ਕੌਣ ਖਰਾਬ ਕਰ ਰਿਹਾ?
ਮੈਨੂੰ ਇਹ ਖਰਾਬ ਕਰਦੇ ਪਏ ਨੇ, ਮੇਰੇ ਪੁਲਿਸ ਵਾਲੇ ਖਰਾਬ ਕਰਦੇ, ਮੈਨੂੰ ਆਪਣੇ ਐਮਪੀ ਕੋਲ ਨਹੀਂ ਜਾਣ ਦਿੰਦੇ। ਮੈਂ ਉਹਨਾਂ ਕੋਲ ਲੈਟਰ ਲੈਣੀ ਹੈ। ਮੇਰੀ ਵਾਈਫ ਜ਼ਿੰਦਗੀ ਦੀ ਮੌਤ ਦੀ ਲੜਾਈ ਲੜ ਰਹੀ ਕੈਂਸਰ ਹਸਪੀਟਲ, ਇਹ ਮੈਨੂੰ ਜਾਣ ਨਹੀਂ ਦੇ ਰਹੇ।
ਪ੍ਰਧਾਨ ਮੰਤਰੀ ਜੀ ਨੂੰ ਮੈਂ ਉਹਨਾਂ ਦੀ ਲੈਟਰ ਉਹਨਾਂ ਨੂੰ ਸਾਈਨ ਕਰਨੀ ਸੀ
ਨਹੀਂ, ਹੁਣ ਇਹ ਜ- ਰੋਕ ਰਹੇ ਆ ਤੁਹਾਨੂੰ?
ਇਹ ਜਾਣ ਨਹੀਂ ਦੇ ਰਹੇ ਅੰਦਰ ਮੈਨੂੰ, ਮੈਨੂੰ ਜਾਣ ਕਿਉਂ ਨਹੀਂ ਦੇ ਰਹੇ?
ਤੇ ਉਹਨਾਂ ਨੂੰ ਜਾਣ ਨਹੀਂ ਦੇ ਰਹੇ ਵੀ
ਇਹਨਾਂ ਦੀ ਵਾਈਫ ਹੋਵੇਗੀ ਤੇ ਕੀ ਕਰਨਗੇ
ਕਿ ਇਹ ਪਹਿ- ਪਹਿਲੀ ਵਾਰ
ਕਾਹਦੀ ਲੈਟਰ ਦੀ ਤੁਸੀਂ?
ਇਹ?
ਮਿਲਣ ਆਏ ਹੋ?
ਐਮਪੀ? ਹਾਂਜੀ ਜੀ, ਮੇਰੀ ਇੱਕ ਮਿੰਟ ਐਮਪੀ ਸਾਹਿਬ ਨਾਲ ਗੱਲ ਹੋ ਚੁੱਕੀ ਹੈ ਜੀ।
ਅੱਛਾ ਜੀ, ਹਾਂ
ਮੇਰੀ ਵਾਈਫ ਨੂੰ ਕੈਂਸਰ ਹੈ, ਮੈਂ ਕੈਂਸਰ ਦੀ ਲੈਟਰ ਲੈਣ ਆਇਆ ਐਮਪੀ ਫੰਡ ਚੋਂ। ਐਮਪੀ ਸਾਹਿਬ ਨੇ ਮੈਨੂੰ ਕਿਹਾ ਵੀ ਮੇਰੀ ਕੋਠੀ ਆ ਕੇ ਮੇਰੇ ਕੋਲ ਲੈਟਰ ਲੈ ਜਾਓ।
ਮੈਂ ਉਰੇ ਹੀ ਫੜਾਉਣਾ, ਉਰੇ ਹੀ ਫੜਾਉਣਾ, ਖੜੋ ਮੈਂ ਲੈ ਕੇ ਆਉਣਾ।
ਬਿੱਟੂ ਜੀ, ਬਿੱਟੂ ਜੀ ਲੈਟਰ ਮੰਗ ਰਹੇ ਆ ਜੀ।
ਮੈਂ ਉਹ ਸਾਈਨ ਕੀਤੀ ਆ, ਮੈਂ ਉਰੇ ਲੈ ਕੇ ਆਉਣਾ।
ਜੀ, ਅੰਦਰੋਂ ਲੈਟਰ ਕਹਿੰਦੇ ਮੈਂ ਲੈ ਕੇ ਆ ਰਿਹਾ, ਤੁਹਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਤੇ।
ਇੱਕ ਤਾਂ ਤੁਹਾਡੇ ਮਹੱਲੇ ਦੀ ਆ ਆ ਸਾਰੇ ਆ ਜਿਹੜਾ ਬੱਚਾ ਨਾ ਇੱਕ ਮਨਸੂਰ ਸਿੰਘ, ਪ੍ਰੀਜ਼ਨ ਰੈਜ਼ੀਡੈਂਟ ਡਾਕਟਰ, ਫਤਿਹਗੰਜ, ਇਹ ਇੱਕ ਤਾਂ ਉਹਨਾਂ ਨੂੰ ਇਹ ਦੇਣੀ ਆ। ਕਿਵੇਂ
ਐਚ ਕੋਰਸ ਕਰ।
ਤੇ ਫਿਰ ਆਪਾਂ ਦੋ ਦੋ ਘੰਟੇ ਨੂੰ ਦੁਬਾਰਾ ਮਿਲਦੇ ਆ ਜਦੋਂ ਬਾਈ।